ਕਹਿ ਰਹੇ ਸੀ ਦਸ ਵਜੇ ਤੱਕ ਖੁੱਲਾ ਰਹੂਗਾ।
ਅੱਛਾ।
ਤਾਂ ਮੈਂ ਘਰ ਤੇ ਸਭ ਤੁਰ ਪਈ ਛੇ ਵਜੇ ਦੀ, ਮਲੇਰਕੋਟਲੇ ਤੋਂ ਆਈ ਹਾਂ ਜੀ ਮੈਂ।
ਅੱਛਾ। ਅੱਛਾ, ਮਲੇਰਕੋਟਲੇ ਤੋਂ ਆਏ ਹੋ।
ਹਾਂਜੀ, ਚਾਰ ਘੰਟੇ ਹੋ ਗਏ ਜੀ ਮੈਨੂੰ।
ਕਿੰਨਾ ਕੁ ਸਮਾਂ ਹੋ ਗਿਆ ਇੱਥੇ ਬੈਠੇ ਨੂੰ? ਚਾਰ ਘੰਟੇ।
अरे, हमें तो पता भी नहीं था बंद है।
अच्छा जी।
हम तो यहाँ आए तो बंद दिख रहे हैं। इतना प्रॉब्लम हो रहा है ठंड में, बताओ।
तो कितना ਸਮਾਂ हो गया आपको यहाँ बैठे?
सुबह साढ़े दस ग्यारह बजे से बैठे हैं।
ਦਿੱਕਤ ਹੋ ਰਹੀ ਹੈ ਲੋਕਾਂ ਨੂੰ ਕਾਫੀ ਵੀ ਬੱਸਸ ਤਾਂ ਚੱਲਣੀਆਂ ਚਾਹੀਦੀਆਂ ਨੇ ਅਤੇ ਰੋਡ 'ਤੇ ਆਟੋਸ ਵਗੈਰਾ ਇਹ ਸਭ ਚੀਜ਼ਾਂ ਤਾਂ ਐਟਲੀਸਟ ਚੱਲਣੀਆਂ ਚਾਹੀਦੀਆਂ ਨੇ।
हम्म।
ਕਾਫੀ ਦਿੱਕਤ ਆ ਰਹੀ ਹੈ ਕਿਉਂਕਿ ਲੋਕਾਂ ਨੂੰ।
सुबह छः बजे का आया, अभी तक वो नहीं ओपन हुआ।
अच्छा, इंतजार कर रहे हो खुलने का?
हाँ, इंतजार कर रहे हैं ना, बहुत मुश्किल हो रही ना। ये पूरा पूरा फैमिली, बच्चे को भी, लोगों को मुश्किल बहुत हो रही है।
अच्छा, मुश्किल हो रही है। अच्छा।
ਜਗਰਾਉਂ ਮੇਰਾ ਇੱਕ ਰਿਜ਼ਿਊਮ ਦੇਣਾ ਸੀ ਪੇਪਰ ਦਾ, ਉਹਨਾਂ ਨੇ ਮੈਨੂੰ ਦੋ ਵਜੇ ਦਾ ਟਾਈਮ ਦਿੱਤਾ ਸੀਗਾ ਅਤੇ ਉਹ ਹੁਣ ਹੋ ਗਿਆ ਲੇਟ।
ਅੱਛਾ।
ਪਬਲਿਕ ਪਰੇਸ਼ਾਨ ਹੈ, ਕਿਸੇ ਨੂੰ ਨਹੀਂ ਪਤਾ, ਅਗਲੇ ਚੱਲੇ ਹੋਏ ਆ, ਸ- ਹੁਣ ਖੜੇ ਆ ਮੁਸਾਫਿਰ।
ਹੂੰ। ਹੂੰ।
ਅਗਲਾ ਪੁੱਛਦਾ ਵੀ ਦਿੱਲੀ ਜਾਣਾ, ਕਿਸੇ ਨੇ ਅੰਬਾਲੇ ਜਾਣਾ।
ਹੂੰ।
ਸਾਰੇ ਹਾਈਵੇ ਬੰਦ ਗਏ। ਹੁਣ ਅਸੀਂ ਆਟੋ ਚਲਾਉਂਦੇ ਹਾਂ, ਅਸੀਂ ਆਟੋ ਜਾ ਕੇ ਆਏ ਆ।
ਅੱਛਾ।
ਹਾਈਵੇ ਬੰਦ ਹੈ ਸਾਰੇ ਭਾਜੀ।
ਅੱਛਾ। Ludhiana ਦੇ ਬੱਸ ਸਟੈਂਡ ਵਿਖੇ ਮੌਜੂਦ ਹਾਂ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਅ, ਬੱਸਾਂ ਜਿਹੜੀ ਕੀਆਂ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਬੰਦ ਕੀਤੀਆਂ ਹੋਈਆਂ, ਬੰਦ ਨੇ ਬੱਸਾਂ, ਆਵਾਜਾਈ ਬੰਦ ਆ। ਪੀਆਰਟੀਸੀ ਬੱਸਾਂ ਤੇ ਪਨ ਬੱਸਾਂ ਤੇ ਹੋਰ ਵੀ ਜਿਹੜੀ ਕੀ ਆ ਪ੍ਰਾਈਵੇਟ ਬੱਸਾਂ ਜਿਹੜੀ ਕੀ ਆਵਾਜਾਈ ਬੰਦ ਹੈ। ਤੇ ਹੁਣ ਇੱਥੇ ਦੇ ਯਾਤਰੀਗਣ ਤੇ ਸਵਾਰੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਹੜੀਆਂ ਐਸੀਆਂ ਤੁਹਾਨੂੰ ਅ, ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿ ਕਿਤਨਾ ਸਮਾਂ ਹੋ ਗਿਆ यहाँ बैठे को?
कम से कम छः सात घंटा आ गया बेटा।
अच्छा।
सुबह छः बजे का आया मैं, सुबह छः बजे का आया, अभी तक वो नहीं ओपन हुआ।
अच्छा, छः बजे आए। अच्छा, इंतजार कर रहे हो खुलने का?
हाँ, इंतजार कर रहे हैं ना, बहुत मुश्किल हो रही ना। ये पूरा पूरा फैमिली, बच्चे को भी, लोगों को मुश्किल बहुत हो रही है।
अच्छा, मुश्किल हो रही है। अच्छा, परिवार के साथ हो?
ये परिवार के अलग परिवार, मैं आया विदेश से आया, मैं कतर से आया हूँ, कतर से।
अच्छा। अच्छा, कहाँ जाना है आपने?
मैं अमृतसर जाने का, अमृतसर जाना है।
अमृतसर जाना था।
बहुत
तो कैसे देखते हैं आज प- आज प- बंद किया हुआ सड़कें, हाईवे बंद किए हुए हैं, कितनी दिक्कत परेशानी सामना करना पड़ रहा है?
बहुत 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 मुश्किल हो रही है। परेशानी क्या हो रही है, बहुत बहुत परेशानी हो रही है, मुश्किल हो रहा है पूरा आदमी को।
अच्छा। अच्छा।
सारी घर की फैमिली परेशान हो रही है।
हाँ।
तीन साल तो तीन साल से बाद मैं आ रहा हूँ, अभी घर बराबर नहीं जा रहा, पहुँच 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 पा रहा।
अच्छा। अच्छा।
अभी छः पाँच छः घंटा वेट करने को इधर।
ਅੱਛਾ। ਸੋ ਬਿਲਕੁਲ ਅ, ਹੋਰ ਵੀ ਇੱਕ ਨੌਜਵਾਨ, ਤੁਸੀਂ ਵੀ ਇੰਤਜ਼ਾਰ ਕਰ ਰਹੇ ਹੋ ਖੁੱਲਣ ਦਾ?
ਸਰ ਬਸ ਯਾਰ ਅਸੀਂ ਜਾਣਾ ਜਗਰਾਉਂ।
ਅੱਛਾ।
ਜਗਰਾਉਂ ਮੇਰਾ ਇੱਕ ਰਿਜ਼ਿਊਮ ਦੇਣਾ ਸੀ ਪੇਪਰ ਦਾ, ਉਹਨਾਂ ਨੇ ਮੈਨੂੰ ਦੋ ਵਜੇ ਦਾ ਟਾਈਮ ਦਿੱਤਾ ਸੀਗਾ ਅਤੇ ਉਹ ਹੁਣ ਹੋ ਗਿਆ ਲੇਟ।
ਅੱਛਾ। ਅੱਛਾ।
ਇਸ ਕਰਕੇ ਹੁਣ ਮੈਂ ਉਡੀਕ 'ਚ ਬੈਠਾ ਵਾਂ। ਹੁਣ ਸਪੈਸ਼ਲ ਟ੍ਰੇਨ ਦਾ ਵੀ ਮੈਂ ਇੰਤਜ਼ਾਰ ਕਰਿਆ, ਪਰ ਉਹ ਮਿਲੀ ਨਹੀਂ, ਟ੍ਰੇਨ ਵੀ ਨਹੀਂ ਮਿਲੀ।
ਅੱਛਾ, ਟ੍ਰੇਨ ਵੀ ਨਹੀਂ ਮਿਲੀ।
ਉਹ ਕਹਿੰਦੇ ਸਾਢੇ ਚਾਰ ਵਜੇ ਤੋਂ ਬਾਅਦ ਵੀ ਟ੍ਰੇਨਾਂ ਵੀ ਚੱਲਣਗੀਆਂ ਅਤੇ ਤੁਸੀਂ ਬਾਅਦ 'ਚ ਆਇਓ।
ਅੱਛਾ। ਅੱਛਾ।
ਫਿਰ ਮੈਂ ਬੱਸ ਸਟੈਂਡ ਆਇਆ, ਉਹ ਕਹਿੰਦੇ ਵੀ ਦੋ ਕੁ ਵਜੇ ਤੱਕ ਸ਼ਾਇਦ ਜੇ ਪਤਾ ਲੱਗੇ ਔਖਾ ਸੌਖਾ ਫਿਰ ਤਾਂ ਆਪਾਂ ਜਾ ਸਕਦੇ ਹਾਂ।
ਅੱਛਾ। ਅੱਛਾ, ਜੋਬ ਲਈ ਇੰਟਰਵਿਊ ਦੇਣਾ ਸੀਗਾ?
ਅਤੇ ਬਾਕੀ ਹੁਣ ਕੋਈ ਨਹੀਂ। ਹਾਂਜੀ, ਜੋਬ ਲਈ ਇੰਟਰਵਿਊ ਦੇਣ।
ਅੱਛਾ, ਪਰ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੋਬ, ਮੈਰਿਜ ਜਾਂ ਕੋਈ ਅ, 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 ਅਨਿਆ ਸੁਵਿਧਾਵਾਂ ਜਿਹੜੀਆਂ ਐਮਰਜੈਂਸੀ ਸੁਵਿਧਾਵਾਂ ਨੇ, ਉਹ ਖੋਲ੍ਹੀਆਂ ਗਈਆਂ ਨੇ।
ਫਿਰ ਸਰ ਜਾਣਾ ਵੀ ਤਾਂ ਹੈਗਾ ਨਾ, ਉਹਦੇ ਲਈ ਤਾਂ ਫਿਰ ਕੋਈ ਸਾਧਨ ਤਾਂ ਆਪਣੇ ਕੋਲ ਜੇ ਨਹੀਂ ਹੋ ਸਕਦਾ, ਫਿਰ ਤਾਂ ਆਪਣਾ ਬੱਸ ਹੀ ਹੈ ਇੱਕ ਸਹਾਰਾ ਵੀ ਜਿਹਦੇ ਕਰਕੇ ਆਪਾਂ ਜਾ ਸਕਦੇ ਹਾਂ।
ਅੱਛਾ। ਹੂੰ
ਅਤੇ ਬੱਸ ਤੋਂ ਇਲਾਵਾ ਹੁਣ ਜੇ ਕਿਤੇ ਵੀ ਜਾਣਾ ਹੋਵੇ, ਆਪਾਂ ਬੱਸ ਹੀ ਚੱਕਦੇ ਹਾਂ।
ਹੂੰ ਕਿੰਨੇ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠੇ ਨੂੰ?
ਮੈਨੂੰ ਹੋ ਗਿਆ ਵੀਰੇ, ਪੂਰਾ ਘੰਟਾ ਹੋ ਗਿਆ, ਘੰਟਾ ਹੋ ਗਿਆ।
ਘੰਟਾ ਹੋ ਗਿਆ। ਅ, ਸਾਢੇ ਚਾਰ ਵਜੇ ਤੋਂ ਹੁਣ ਬਾਅਦ ਕੀ ਕਰੋਗੇ ਜਾ ਕੇ?
ਹੁਣ ਤਾਂ ਕੋਈ ਨਹੀਂ ਵੀਰੇ, ਇੱਕ ਰਾਤ ਰਵਾਂਗੇ, ਹੁਣ ਕੱਲ੍ਹ ਨੂੰ ਰਿਜ਼ਿਊਮ ਦੇਵਾਂਗੇ।
ਅੱਛਾ, ਕਿੱਥੇ ਰਹਿਣ ਵਾਲੇ ਹੋ?
ਮੈਂ ਇੱਥੋਂ ਦਾ ਹੀ ਰਹਿਣ ਵਾਲਾ ਵੀਰੇ।
ਲੁਧਿਆਣੇ ਤੋਂ, ਠੀਕ ਹੈ।
ਹਾਂ, ਉੱਥੇ ਸਕੂਲ ਦੇ ਟੀਚਰ ਦਾ ਦੇਣਾ ਸੀਗਾ ਰਿਜ਼ਿਊਮ।
ਅੱਛਾ, ਸਕੂਲ ਦੇ ਟੀਚਰ ਦਾ ਦੇਣਾ, ਠੀਕ ਹੈ।
ਹਾਂਜੀ।
ਤੇ ਕਿ ਅ, ਜਿਹੜੀਆਂ ਕਿਸਾਨਾਂ ਦੀ ਮੰਗਾਂ ਨੇ, ਕਿਸ ਤਰ੍ਹਾਂ ਦੇ ਦਿਓ ਉਹਨਾਂ ਦੀ ਮੰਗਾਂ ਨੂੰ?
ਮੰਗਾਂ ਵੀਰੇ ਯਾਰ, ਹਰੇਕ ਆਪਣੇ ਹੱਕ ਲਈ ਲੜਦਾ ਵਾ ਬੰਦਾ, ਹੈ ਨਾ, ਕਿਉਂਕਿ ਜੇ ਆਪਾਂ ਆਪਣੇ ਹੱਕ ਲਈ ਨਹੀਂ ਲੜਾਂਗੇ, ਹੁਣ ਸਰਕਾਰਾਂ ਹੀ, ਕਈ ਕਹਿੰਦੇ ਨੇ, ਪਹਿਲਾਂ ਇੱਕ ਗਾਣਾ ਆਇਆ ਸੀਗਾ, ਕਹਿੰਦੇ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਕੋਈ ਵੀ ਕੰਮ ਹੁੰਦਾ ਹੈ ਨਾ ਅਤੇ ਤਾਂ ਹੀ ਉਹ ਸ਼ਰੇਆਮ ਵਿਕਦਾ।
ਹੂੰ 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 ਹੂੰ
ਇਹ ਗੱਲਾਂ ਕਰਕੇ ਹੁਣ ਆਪਣੇ ਹੱਕ ਲਈ ਤਾਂ ਲੜਨਾ ਪੈਂਦਾ ਵਾ।
ਹੂੰ
ਜੇ ਆਪਣੇ ਸਿੱਖਾਂ ਨੇ ਆਪਣੇ ਹੱਕ ਸਿੱਖੀ ਲਈ ਇੰਨਾ ਕੁਛ ਕੀਤਾ ਵਾ, ਕਿਸਾਨਾਂ ਨੇ ਵੀ, ਹੁਣ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਵਾ, ਉਹਨਾਂ ਨੇ ਆਪਣੇ ਹੱਕ ਲਈ ਲੜਨਾ ਵੀ ਆ।
ਹੂੰ ਹੂੰ
ਪਰ ਇਹ ਆ ਵੀ ਆਪਾਂ ਆਪਣੇ ਹੱਕ ਲਈ ਜ਼ਰੂਰ ਲੜੀਏ, ਪਰ ਕਿਸੇ ਦਾ ਆਪਾਂ ਕੰਮ ਦੇ ਵਿੱਚ ਰੋਕ ਨਾ ਦੇਈਏ।
ਠੀਕ।
ਫਿਰ ਇਸੇ ਨਾਲ thank.
ਬਿਲਕੁਲ, ਇਸ ਨੌਜਵਾਨ ਨੂੰ ਨੇ ਜਿਹੜਾ ਕੀ ਹੈ ਰਿਜ਼ਿਊਮ ਦੇਣ ਜਾਣਾ ਸੀ, ਇਹ ਜੋਬ ਦਾ ਇੰਟਰਵਿਊ ਦੇਣ ਜਾਣਾ ਸੀਗਾ। ਕੁਝ ਮਾਤਾ ਜੀ ਵੀ ਮੇਰੇ ਨਾਲ ਜੁੜ ਚੁੱਕੇ ਨੇ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਕਿਸਾਨਾਂ ਵੱਲੋਂ, ਪਤਾ ਸੀਗਾ ਤੁਹਾਨੂੰ?
ਨਹੀਂ, ਮੈਨੂੰ ਪਤਾ ਨਹੀਂ ਸੀ। ਮੈਂ ਤਾਂ ਮੈਨੂੰ ਕਹਿ ਰਹੇ ਸੀ ਦਸ ਵਜੇ ਤੱਕ ਖੁੱਲ੍ਹਾ ਰਹੂਗਾ, ਤਾਂ ਮੈਂ ਘਰ ਤੇ ਸਭ ਤੁਰ ਪਈ ਛੇ ਵਜੇ ਦੀ।
ਅੱਛਾ। ਅੱਛਾ ਅੱਛਾ, ਮਲੇਰਕੋਟਲੇ ਤੋਂ ਆਏ ਹੋ।
ਮਲੇਰਕੋਟਲੇ ਤੋਂ ਆਈ ਹਾਂ ਜੀ ਮੈਂ। ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਇੱਥੇ ਬੈਠੇ ਨੂੰ?
ਚਾਰ ਘੰਟੇ ਹੋ ਗਏ ਜੀ ਮੈਨੂੰ।
ਚਾਰ ਘੰਟੇ। ਅ, ਹੁਣ ਫਿਰ ਕ- ਕਦੋਂ ਜਾਓਗੇ ਜਾਂ ਇੱਥੇ ਹੀ ਰਹੋਗੇ ਅੱਜ?
ਨਹੀਂ ਜੀ, ਚਾਰ ਵਜੇ ਕਹਿ ਰਹੇ ਆ ਖੁੱਲ ਜੂਗਾ, ਦੇਖੋ ਹੁਣ।
ਅੱਛਾ ਅੱਛਾ, ਬੱਸਾਂ ਦੇ ਵੱਲੋਂ ਵੀ ਇਹਨਾਂ ਦਾ ਸਮਰਥਕ ਦਿ- ਦਿੱ- ਅ, ਨਾਲ ਸਮਰਥਕ ਨੇ, ਬੱਸਾਂ ਦਾ ਵੀ ਹੜਤਾਲ ਹੈ ਅੱਜ।
ਹੜ- ਪੂਰੇ ਦਿਨ ਦੀ ਤਾਂ ਨਹੀਂ ਹੜਤਾਲ ਹੈਗੀ, ਮੈਨੂੰ ਤਾਂ ਪਤਾ ਨਹੀਂ ਜੀ। ਬਾਕੀ ਹੁਣ ਕਹਿ ਰਹੇ ਵੀ ਸਾਕ ਉਹਨੂੰ ਪੁੱਛ ਕੇ ਆਏ ਕਨੈਕਟਰ ਨੂੰ, ਕਹਿ ਰਹੇ ਚਾਰ ਵਜੇ ਖੁੱਲ ਜੂਗੀ, ਤੁਹਾਡੇ ਜਾਣ ਦਾ ਸਾਧਨ ਹੈਗਾ।
ਅੱਛਾ, ਚਾਰ ਵਜੇ ਹੈਗਾ ਵਾ।
ਜੇ ਨਾ ਹੋਇਆ ਤਾਂ ਫਿਰ ਤਾਂ ਆਪਾਂ ਕਿਸੇ ਨੂੰ ਬੁਲਾਉਂਗੇ ਜੀ। ਘਰ ਤੇ ਬਹੁਤ ਦੁਖੀ ਬੈਠੇ ਠੰਡ 'ਚ, ਦੇਖੋ ਠੰਡ ਦਾ ਮੌਸਮ ਆ।
ਹੂੰ ਹੂੰ
ਬਿਮਾਰ ਹੁਣ ਜ਼ਰੂਰੀ ਤਾਂ ਬੱਚ- ਬੇਟੀ ਦਾ ਆਪਰੇਸ਼ਨ ਹੋਇਆ ਤਾਂ ਤਾਂ ਖਬਰ ਨੂੰ ਆਈ ਸੀ ਕੱਲ ਮੈਂ।
ਅੱਛਾ ਜੀ।
ਮੈਨੂੰ ਐ ਤਾਂ ਵੀ ਬੇਟੀ ਕਹਿੰਦੀ ਜਾਣਾ ਨਹੀਂ ਹਸਪੀਟਲ, ਤੇ ਮੈਨੂੰ ਛੁੱਟੀ ਮਿਲਣੀ ਸੀ ਬੇਟੀ ਨੂੰ ਜੀ, ਤਾਂ ਕਰਕੇ ਮੈਂ ਉਰੇ ਹੀ ਫਿਰ।
ਅੱਛਾ ਜੀ। ਤੇ ਤੇ ਕਿੰਨੇ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਪਰੇਸ਼ਾਨੀ, ਹੁਣ ਠੰਡ ਦੇਖੋ ਕਿੰਨੀ ਆ, ਇੰਨੀ ਪਰੇਸ਼ਾਨੀ ਉਠਾ ਰਹੇ ਅਸੀਂ ਤਾਂ ਜੀ ਬਹੁਤ ਜ਼ਿਆਦਾ।
ਹਾਂ ਹੂੰ ਹੂੰ
ਹੁਣ ਜੇ ਉੱਧਰ ਵੀ ਜਾ ਰਹੇ ਸੀ, ਕਹਿੰਦੇ ਉੱਧਰ ਚੱਲ ਜਾਓ ਗਿੱਲ ਚੌਂਕ ਵੱਲ, ਮੈਂ ਕਿਹਾ ਜੇ ਉੱਧਰ ਕੋਈ ਸਾਧਨ ਨਾ ਮਿਲਿਆ ਫਿਰ ਤਾਂ ਅਸੀਂ ਪਰੇਸ਼ਾਨ ਹੋ ਜਾਵਾਂਗੇ ਜ਼ਿਆਦਾ।
ਹੂੰ ਹੂੰ
ਤਾਂ ਇਸ ਤੋਂ ਬੈਸਟ ਇੱਥੇ ਹੀ ਬੈਠ ਗਏ ਅਸੀਂ। ਮਜ਼- ਬਹੁਤ ਹਾਂ।
ਹੂੰ ਸੋ ਸੋ ਬਿਲਕੁਲ ਯਾਤਰੀਗਣ ਜਿਹੜੇ ਕੀ ਹੈ, ਸਵਾਰੀਆਂ ਜਿਹੜੀ ਕੀ ਹੈ, ਉਹ ਠੰਡ ਦੇ ਕਹਿਰ ਤੋਂ ਵੀ ਜੂਝ ਰਹੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਲਗਾਤਾਰ ਹੋਰ ਵੀ ਜਿਹੜੀ ਕੀ ਹੈ ਅ, ਮੇਰੇ ਨਾਲ ਜੁੜ ਚੁੱਕੇ ਨੇ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਬੰਦ ਪੰਜਾਬ ਬੰਦ ਕੀ ਕਿਸਾਨਾਂ ਨੇ ਕਾਲ ਦੀ थी?
अरे, हमें तो पता भी नहीं था बंद है।
अच्छा जी।
हम तो यहाँ आए तो बंद दिख रहे हैं, इतना प्रॉब्लम हो रहा है ठंड में, बताओ।
तो कितना समय हो गया आपको यहाँ बैठे हुए?
सुबह साढ़े दस ग्यारह बजे से बैठे हैं।
तो ਬਿਲਕੁਲ ਕਿਤੇ ਨਾ ਕਿਤੇ ਯਾਤਰੀਗਣ ਵੀ ਕਿਤੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ। ਮੈਮ, ਕਿਸ ਤਰ੍ਹਾਂ ਦੇ ਪੰਜਾਬ ਬੰਦ ਕਾਲ ਦੀ ਦੀ ਕਿਸਾਨਾਂ ਵੱਲੋਂ?
ਪੰਜਾਬ ਬੰਦ ਕੀਤਾ ਗਿਆ ਅੱਜ ਕਿਸਾਨਾਂ ਦੇ ਵੱਲੋਂ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ? ਪਤਾ ਸੀ ਤੁਹਾਨੂੰ?
ਹਾਂਜੀ, ਬਟ ਇੰਨਾ ਨਹੀਂ ਸੀ ਪਤਾ ਕਿ ਸਭ ਕੁਛ ਹੀ ਬੰਦ ਹੋ ਜਾਏਗਾ, ਵੀ ਬੱਸਸ ਵੀ ਬੰਦ ਹੋਣਗੀਆਂ, ਵੀ ਰੋਡ 'ਤੇ ਵੀ ਕੁਝ ਨਹੀਂ ਚੱਲ ਰਿਹਾ।
ਅੱਛਾ। ਹਾਂ।
ਦਿੱਕਤ ਹੋ ਰਹੀ ਹੈ ਲੋਕਾਂ ਨੂੰ ਕਾਫੀ, ਵੀ ਬੱਸਸ ਤਾਂ ਚੱਲਣੀਆਂ ਚਾਹੀਦੀਆਂ ਨੇ ਅਤੇ ਰੋਡ 'ਤੇ ਆਟੋਸ ਵਗੈਰਾ ਇਹ ਸਭ ਚੀਜ਼ਾਂ ਤਾਂ ਐਟਲੀਸਟ ਚੱਲਣੀਆਂ ਚਾਹੀਦੀਆਂ ਨੇ।
ਹੂੰ ਹੂੰ
ਕਾਫੀ ਦਿੱਕਤ ਆ ਰਹੀ ਹੈ ਕਿਉਂਕਿ ਲੋਕਾਂ ਨੂੰ।
ਹੂੰ ਹਾਈਵੇ ਬੰਦ ਕੀਤਾ ਗਿਆ ਹੈ ਵਾ, ਤੇ ਕਿਸ ਤਰ੍ਹਾਂ ਦੇ ਦਿਓ, ਤੁਹਾਨੂੰ ਕਿੰਨੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਦਿੱਕਤ ਹੋ ਰਹੀ ਹੈ ਕਿਉਂਕਿ ਹੁਣ ਲੋਕਾਂ ਨੂੰ ਸੌ ਜ਼ਰੂਰੀ ਕੰਮ ਨੇ, ਅਸੀਂ ਕਿਤੇ ਬਾਹਰ ਵੀ ਜਾਣਾ, ਕੁਝ ਵੀ ਕਰਨਾ, ਸਾਨੂੰ ਹੁਣ ਅੱਧਾ ਘੰਟਾ ਹੋ ਰਿਹਾ ਵਾ ਇੱਥੇ ਬੈਠੇ ਨੂੰ, ਕਿਤੇ ਜ਼ਰੂਰੀ ਕੰਮ 'ਤੇ ਪਹੁੰਚਣਾ ਵਾ, ਘਰੇ ਕੋਈ ਵੀ ਪ੍ਰੋਬਲਮ ਹੋ ਸਕਦੀ ਹੈ।
ਹੂੰ ਹੂੰ
ਇੱਥੇ ਤਾਂ ਨਹੀਂ ਬਹਿ ਸਕਦੇ ਸਾਰਾ ਦਿਨ।
ਹੂੰ
ਤਾਂ ਕਰਕੇ ਖੋਲ੍ਹਣਾ ਚਾਹੀਦਾ ਇਹਨਾਂ ਨੂੰ, ਕਰਨਾ ਚਾਹੀਦਾ ਜੋ ਵੀ ਦਿੱਕਤ ਹੈ ਕਿਸਾਨਾਂ ਦੀ ਸੁਣਨ ਉਹ, ਬਟ ਐਟਲੀਸਟ ਇਹ ਸਭ ਤਾਂ ਖੋਲ੍ਹਣ ਕਿਉਂਕਿ ਲੋਕਾਂ ਨੂੰ ਹਰ ਕਿਸੇ ਨੂੰ ਪ੍ਰੋਬਲਮ ਹੈ, ਸਿਰਫ ਉਹਨਾਂ ਨੂੰ ਤਾਂ ਨਹੀਂ।
ਹੂੰ ਹੂੰ
ਅਤੇ ਹੁਣ ਸਾਰੇ ਬਾਕੀਆਂ ਦੀ ਪ੍ਰੋਬਲਮਸ ਆਪਾਂ ਇਗਨੋਰ ਤਾਂ ਨਹੀਂ ਕਰ ਸਕਦੇ ਸਿਰਫ ਉਹਨਾਂ ਦੀ ਵਜ੍ਹਾ ਤੋਂ।
ਹੂੰ ਕਿਤੇ ਨਾ ਕਿਤੇ ਲੋਕ ਖੱਜਲ ਖੁਆਰ ਹੁੰਦੇ ਦਿਖਾਈ ਦੇ ਰਹੇ ਨੇ।
ਇੱਥੇ ਦੇਖੋ ਕਿੰਨੇ ਖੱਜਲ ਖੁਆਰ ਹੋ ਰਿਹਾ, ਕੀ ਪਤਾ ਕਿਹਦੇ ਘਰੇ ਕੀ ਪ੍ਰੋਬਲਮ ਹੈ, ਕਾਹਦੇ ਲਈ ਬੈਠਾ ਵਾ ਕੋਈ, ਹੈ ਕਿ ਨਹੀਂ?
ਹੂੰ ਹੂੰ
ਸਾਰਿਆਂ ਨੂੰ ਜ਼ਰੂਰੀ ਕੰਮ ਹੈ ਨਾ, ਵਿਚਾਰੇ ਵੇਟ ਕਰ ਰਹੇ ਆ ਵੀ ਕਿਸੇ ਨਾ ਕਿਸੇ ਰਾਹ ਰਾਹ ਲੱਭ ਰਹੇ ਆ ਵੀ ਕਿਵੇਂ ਜਾਵਾਂਗੇ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਬੈਠੇ ਨੂੰ?
ਮੈਨੂੰ ਅੱਧਾ ਘੰਟਾ ਹੋ ਗਿਆ ਤੇ ਹੁਣ ਵੀ ਕਹਿ ਰਹੇ ਵੀ ਸਾਢੇ ਚਾਰ ਵਜੇ ਤੋਂ ਬਾਅਦ। ਹੁਣ ਮੈਂ ਸੋਚ ਰਹੀ ਹਾਂ ਮੈਂ ਕੀ ਕਰਾਂ, ਕਿੱਥੇ ਜਾਵਾਂ, ਮੈਂ ਸਾਰਾ ਦਿਨ ਬੱਸ ਸਟੈਂਡ ਬੈਠੀ ਰਵਾਂ।
ਹੂੰ ਸੋ ਬਿਲਕੁਲ ਅ, ਕਿਤੇ ਨਾ ਕਿਤੇ ਅ, ਸਵਾਰੀਆਂ ਨੂੰ ਵੀ ਜਿਹੜੀ ਕੀ ਹੈ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਤੇ ਹੋਰ ਵੀ ਵਪਾਰੀ ਜਿਹੜੇ ਜੁੜ ਚੁੱਕੇ ਨੇ।
ਕੋਈ ਹੱਲ ਹੀ ਹੈ ਨਹੀਂ।
ਸਰ, ਕਿਸ ਤਰ੍ਹਾਂ ਦਾ ਅ, ਤੁਹਾਨੂੰ ਪਤਾ ਸੀ ਇਹ ਪੰਜਾਬ ਬੰਦ ਹੈ, ਕਾਲ ਦਿੱਤੀ ਗਈ ਕਿਸਾਨਾਂ ਵੱਲੋਂ?
नहीं जी, नहीं।
ਨਹੀਂ ਪਤਾ ਸੀਗਾ।
हाँ जी।
ਤੇ ਕਿੰਨਾ ਕੁ ਖੱਜਲ ਖੁਆਰ ਹੋਣਾ ਪੈ ਰਿਹਾ, ਕਿੰਨਾ ਕੁ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
बहुत दिक्कत हो रही है।
बहुत दिक्कत। कितने समय हो गया आपको यहाँ बैठे को?
हाँ जी। यहाँ सुबह सात बजे से बैठे हैं।
सात बजे से बैठे हैं, अभी चार बजे तक का समय दिया हुआ है, कितनी देर बाद बैठना पड़ेगा?
हाँ जी। अभी और तीन चार घंटे बैठना पड़ेगा।
तीन चार घंटे बैठना पड़ेगा।
हाँ जी।
अ, और कोई विकल्प मिला आपको यहाँ जाने का?
नहीं नहीं जी, और भी सारे ट्रैवल भी देखे, चेक किए, वो भी कैंसिल कर दिया कि पंजाब बंद है तो नहीं जाएंगे।
अच्छा।
ट्रेन भी सारे कैंसिल है, दो तीन ट्रेन है सारे सभी कैंसिल है।
ਅੱਛਾ, ਠੀਕ।
हाँ जी।
ਸੋ ਬਿਲਕੁਲ ਅ, ਕਿਤੇ ਨਾ ਕਿਤੇ ਅ, ਕਿਸੇ ਨੇ ਆਪਣੇ ਘਰ ਜਾਣਾ ਹੈ, ਕਿਸੇ ਨੇ ਕਿਸੇ ਦਾ ਪਤਾ ਲੈਣ ਜਾਣਾ ਹੈ, ਕਿਸੇ ਨੇ ਆਪਣੀ ਜੌਬ 'ਤੇ ਜਾਣਾ ਹੈ, ਕਿਸੇ ਨੇ ਆਪਣਾ ਇੰਟਰਵਿਊ ਦੇਣ ਜਾਣਾ ਹੈ, ਕਿਸੇ ਨੇ ਅਨਿਆ ਅਨਿਆ ਜਗ੍ਹਾ 'ਤੇ ਕਿਸੇ ਨੇ ਲੋਕਾਂ ਨੇ ਜਾਣਾ ਵਾ, ਪਰ ਲੋਕ ਕਿ ਜਿਹੜੇ ਕੀ ਹੈ ਮਜਬੂਰ ਨੇ, ਨਹੀਂ ਜਾ ਸਕਦੇ, ਕਿਉਂਕਿ ਸੱਤ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਬੰਦ ਦੀ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਹੈ। ਪੰਜਾਬ ਬੰਦ ਦੀ ਕਾਲ ਦਿੱਤੀ ਗਈ ਕਿਸਾਨਾਂ ਦੇ ਵੱਲੋਂ।
ਭਾਜੀ, ਲੋਕ ਤਾਂ ਪਰੇਸ਼ਾਨ ਹੋ ਹੀ ਰਹੇ ਆ, ਸਾਰੇ ਪਰੇਸ਼ਾਨ ਹੋ ਰਹੇ ਆ। ਆਹ ਪਬਲਿਕ ਪਰੇਸ਼ਾਨ ਹੈ, ਕਿਸੇ ਨੂੰ ਨਹੀਂ ਪਤਾ, ਅਗਲੇ ਚੱਲੇ ਹੋਏ ਆ, ਹੁਣ ਖੜੇ ਆ ਮੁਸਾਫਿਰ, ਅਗਲਾ ਪੁੱਛਦਾ ਵੀ ਦਿੱਲੀ ਜਾਣਾ, ਕਿਸੇ ਨੇ ਅੰਬਾਲੇ ਜਾਣਾ।
ਹੂੰ ਹੂੰ ਹੂੰ
ਸਾਰੇ ਹਾਈਵੇ ਬੰਦ ਕੇ ਹੁਣ ਅਸੀਂ ਆਟੋ ਚਲਾਉਂਦੇ, ਅਸੀਂ ਆਟੋ ਜਾ ਕੇ ਆਏ ਆ।
ਅੱਛਾ।
ਹਾਈਵੇ ਬੰਦ ਹੈ ਸਾਰੇ ਭਾਜੀ ਹੁਣ।
ਅੱਛਾ, ਤਾਂ ਜਿਹੜੇ ਆਟੋ ਚਾਲਕ ਨੇ, ਭਾਈ ਭਾਈਚਾਰਾ ਜਿਹੜਾ ਵੀ ਤੁਹਾਡਾ ਹੈਗਾ, ਕਿੰਨੇ ਕੁ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਅੱਜ?
ਭਾਜੀ ਖੜੇ ਆ, ਵਿਹਲੇ ਖੜੇ ਆ ਅਸੀਂ। ਕੋਈ ਵਿਚਾਰਾ ਕਹਿੰਦਾ, ਅਸੀਂ ਤਾਂ ਸਲਾਹ ਦੇ ਰਹੇ ਹਾਂ ਸਮਰਥ ਅਗਲੇ ਨੂੰ ਵੀ ਨਿਕਲੋ ਨਾ ਭਾਈ, ਹਜੇ ਚਾਰ ਵਜੇ ਚੱਲ ਚੱਲਣਾ।
ਅਸੀਂ ਤਾਂ ਸਮਰਥਨ ਦੇ ਰਹੇ ਹਾਂ ਜੀ। ਅੱਛਾ।
ਅਗਲਾ ਪੈਸਾ ਖਰਾਬ ਕਰੂ, ਫਾਇਦਾ ਕੀ ਹੈ?
ਅੱਛਾ।
ਹੁਣ ਕੋਈ ਆਹ ਮਾਤੜਾ ਸਾਥੀ ਖੜੇ ਆ, ਗਰੀਬ ਬੰਦੇ ਵਿਚਾਰੇ, ਕਿਸੇ ਨੇ ਕਿਤੇ ਐਮਪੀ ਜਾਣਾ, ਕਿਸੇ ਨੇ ਯੂਪੀ ਜਾਣਾ।
ਹੂੰ
ਮੈਂ ਭਰਾਵਾ ਚਾਰ ਵਜੇ ਤੱਕ ਬੈਠੋ, ਚਾਰ ਵਜੇ ਖੁੱਲੂਗਾ।
ਹੂੰ
ਅਗਲਾ ਕਹਿੰਦਾ ਬਾਈਪਾਸ ਛੱਡੋ, ਮੈਂ ਕਿਹਾ ਬਾਈ ਸਾਡੇ ਸੌ ਦੋ ਸੌ ਅਸੀਂ ਲੈ ਕੇ ਛੱਡ ਦਾਂਗੇ, ਉੱਥੇ ਹੀ ਪਰੇਸ਼ਾਨ ਹੋਣ ਵਾਲੀ ਗੱਲ ਹੈ, ਇਸ ਲਈ ਬੱਸ ਸਟੈਂਡ ਹੀ ਖੜੋ।
ਅੱਛਾ, ਜਿਹੜੀਆਂ ਅ, ਕਿਸਾਨਾਂ ਦੀ ਮੰਗਾਂ ਜਾਇਜ਼ ਅ, ਜਿਹੜੀਆਂ ਮੰਗਾਂ ਮੰਨ- ਉਹਦਾ ਅੰਦੋਲਨ ਕਰ ਰਹੇ ਨੇ, ਇਹ ਜਿਹੜਾ ਬੰਦ ਕੀਤਾ ਹੈ ਪੰਜਾਬ, ਉਹ ਕਿੱਦਾਂ ਮੰਨਾ ਮੰਗਾਂ ਦੇਖਦੇ ਹੋ?
ਭਾਜੀ, ਜਾਇਜ਼ ਨੇ ਮੰਗਾਂ ਉਹਨਾਂ ਦੀ। ਉਹਨਾਂ ਦੇ ਬੰਦੇ ਮਰ ਗਏ ਭਾਜੀ, ਸੱਤ ਛੇ ਸੱਤ ਸੌ ਬੰਦਾ ਮਰ ਗਿਆ ਉਹਨਾਂ ਦਾ।
ਬਿਲਕੁਲ ਜੈਸੇ ਜਾਇਜ਼ ਹੈ।
ਹੂੰ
ਅਗਲੇ ਹੁਣ ਜੇ ਹੁਣ ਪਿੱਛੇ ਹਟਣਗੇ ਫਿਰ ਤਾਂ ਬੇਵਕੂਫੀ ਹੈ।
ਹੂੰ ਹਾਂ, ਕੀ ਕਹਿ ਕੀ ਕਹਿ ਰਹੇ?
ਹਾਂ, ਜੋ।
ਮੈਂ ਕਿਹਾ ਬਿਲਕੁਲ ਜਾਇਜ਼ ਆ ਉਹਨਾਂ ਦੀ ਮੰਗਾਂ।
ਅੱਛਾ, ਤੇ ਅ, ਜੇਕਰ ਗੱਲ ਕਰੀਏ ਸਵਾਰੀਆਂ ਦੀ, ਤੁਹਾਡੇ ਕਾਰੋਬਾਰ ਦੀ, ਕਿਸ ਤਰ੍ਹਾਂ ਦਾ ਕਾਰੋਬਾਰ ਤੁਹਾਨੂੰ?
ਕਾਰੋਬਾਰ ਤਾਂ ਹੁਣ ਵਿਹਲੇ ਬੈਠੇ ਹਾਂ ਸਰ, ਆਟੋ ਵਾਲੇ ਆ ਅਸੀਂ।
ਅੱਛਾ, ਕਿੰਨਾ ਕਿੰਨਾ ਕੁ ਸਮਾਂ ਹੋ ਗਿਆ ਵਿਹਲੇ ਬੈਠੇ ਨੂੰ?
ਠੀਕ ਹੈ, ਸਵੇਰ ਦੇ ਬੈਠੇ ਜੀ।
ਸਵੇਰ ਦੇ ਬੈਠੇ।
ਹਾਂਜੀ।
ਠੀਕ। ਤਾਂ ਬਿਲਕੁਲ ਕਿਤੇ ਨਾ ਕਿਤੇ ਵਪਾਰ ਅ, ਜਿਹੜੇ ਆਟੋ ਈ ਰਿਕਸ਼ਾ ਜਾਂ ਆਟੋ ਚਾਲਕ ਨੇ, ਉਹ ਵੀ ਕਿਤੇ ਨਾ ਕਿਤੇ ਸਵੇਰ ਦੇ ਵੇਲੇ ਬੈਠੇ ਹੋਏ ਨਜ਼ਰ ਆ ਰਹੇ ਨੇ। ਇੱਥੇ ਕੁਝ ਸਵਾਰੀਆਂ ਵੀ ਜਿਹੜੀਆਂ ਅ, ਜਾਣ ਨੂੰ ਆਪਣੇ ਘਰ ਵੱਲ ਇੰਤਜ਼ਾਰ ਕਰ ਰਹੀਆਂ ਨੇ ਕਿ ਕਦੋਂ ਸਮਾਂ ਖੁੱਲੇਗਾ। ਅ, इंतजार कर रहे हो खुलने का?
हाँ, इंतजार कर रहे साहब।
हाँ, जो अच्छा, जो जो किसानों की तरफ से पंजाब कॉल बंद की है, पंजाब बंद किया है, कि, अ, क्या लगता है, सही है, गलत है?
हमें हमें तो जाना एम पी हो।
अच्छा, एमपी जाना है।
एम पी जाना, हमें छतरपुर जाना खास।
अच्छा, छतरपुर जाना है।
हाँ,
कितने देर हो गई यहाँ खड़े को?
यहाँ तो हम सवेरे के खड़े।
हाँ, एक घंटा हो।
सवेर के?
हाँ, हम वही करीब सात बजे के।
कितने बजे के? सात बजे के खड़े।
हाँ हाँ, हम छोटे
पता था आज पंजाब बंद है?
हमें जय
छोटे बच्चा भी लाए और सब हमारे जी देखो बच्चा, हम परेशान हो रहे सर।
अच्छा, आपको पता था पंजाब बंद है?
हमें नहीं कुछ मालूम नहीं तो भाई साहब।
हमको नहीं नहीं था पता ना तो काय हूँ आऊ तो उतर रह
ਅੱਛਾ।
हम काहे आते फिर।
जाते छोटे छोटे।
ਤੇ ਇਹ ਤਸਵੀਰਾਂ ਨੇ, ਬੱਸਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਲਾਈਨ ਵਾਈਜ਼ ਖੜੀਆਂ ਨੇ ਤੇ ਇਹ ਚਾਰ ਵਜੇ ਹੀ ਬੱਸਾਂ ਜਿਹੜੀਆਂ ਚੱਲਣਗੀਆਂ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।